ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਇਕਬਾਲ ਸਿੰਘ ਗੋਰਾ, ਤੁਸੀਂ ਦੇਖ ਰਹੇ ਹੋ ਮਾਲਵਾ ਨਿਊਜ਼। ਅੱਜ ਅਸੀਂ ਮੇਰੇ ਜੱਦੀ ਪਿੰਡ ਚੂੜਚੱਕ ਵਿਖੇ ਧੰਨ ਧੰਨ ਬਾਬਾ ਯੋਧਾ ਰਾਮ ਜੀ ਖੇਡ ਸਟੇਡੀਅਮ ਵਿਖੇ ਪਹੁੰਚਦੇ ਹਾਂ, ਜਿੱਥੇ ਨੌਜਵਾਨ ਕਬੱਡੀ ਕੈਂਪ ਦੌਰਾਨ ਤਿਆਰੀਆਂ ਕਰਕੇ ਆਪਣੇ ਸਰੀਰ ਨੂੰ ਸੰਭਾਲ ਰਹੇ ਹਨ। ਅੱਜ ਆਓ ਫਿਰ ਚੱਲੀਏ ਖੇਡ ਸਟੇਡੀਅਮ ਵਿੱਚ, ਜਿੱਥੇ ਨੌਜਵਾਨਾਂ ਨਾਲ ਕਰਦੇ ਹਾਂ ਗੱਲਬਾਤ। ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਕਾਲਾ ਸ਼ਰਮਾ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਪਹੁੰਚਣ ਦੇ।
ਬਾਈ ਜੀ, ਕਿਸ ਤਰ੍ਹਾਂ ਦਾ ਖਿਡਾਰੀਆਂ ਦਾ ਸਹਿਯੋਗ ਹੈ? ਤੁਸੀਂ ਕੈਂਪ ਲਾ ਰਹੇ ਹੋ, ਕੀ ਇਹਨਾਂ ਨੂੰ ਡਾਈਟ ਦੇ ਰਹੇ ਹੋ, ਕਿਸ ਤਰ੍ਹਾਂ ਦਾ ਸ- ਬਲ ਮਿਲ ਰਿਹਾ?
ਬਾਈ ਜੀ, ਅਸੀਂ ਤਨੋਂ ਮਨੋਂ ਇਹਨਾਂ ਦੇ ਨਾਲ ਖੜੇ ਆ। ਡਾਈਟ ਵੀ ਦਿੰਨੇ ਆ, ਛੋਲਿਆਂ ਦੀ ਡਾਈਟ ਦਿੰਨੇ ਆ, ਕਾਲੇ ਛੋਲਿਆਂ ਦੀ, ਕੇਲਿਆਂ ਦੀ, ਦੁੱਧ ਦੀ, ਜਿੰਨਾ ਵੀ ਸਾਥ ਹੁੰਦਾ ਵੱਧ ਤੋਂ ਵੱਧ ਅਸੀਂ ਇਹਨਾਂ ਨਾਲ ਖੜੇ ਆ। ਸਾਡੀ ਸੋਚ ਆ ਵੀ ਸਾਡੇ ਪਿੰਡ ਦੇ ਖਿਡਾਰੀ ਵਧੀਆ ਮੁੰਡੇ ਨਾਂ ਸਾਡੇ ਪਿੰਡ ਦਾ ਰੋਸ਼ਨ ਕਰਨ। ਅਸੀਂ ਸਾਨੂੰ ਬਹੁਤ ਸ਼ੌਂਕ ਆ, ਅਸੀਂ ਆਪ ਖੁਦ ਖੇਡਦੇ ਰਹੇ ਆ। ਸਾਨੂੰ ਇਹੀ ਸ਼ੌਂਕ ਆ ਵੀ ਸਾਡੇ ਪਿੰਡ ਦਾ ਨਾਂ ਉੱਚਾ ਹੋਵੇ, ਸਾਡੇ ਪਿੰਡ ਦੇ ਖਿਡਾਰੀ ਵਧੀਆ ਬਣਨ। ਬਾਕੀ ਅਸੀਂ ਧੰਨਵਾਦ ਕਰਦੇ ਆ ਸਾਡੇ ਕੋਚ ਸਾਹਿਬ ਦਾ, ਜੋ ਡੇਲੀ ਸਾਡੇ ਲਈ ਤੀਹ ਪੈਂਤੀ ਕਿਲੋਮੀਟਰ ਆਉਂਦੇ ਚੱਲ ਕੇ। ਅਸੀਂ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਆ। ਤੇ ਬਾਈ ਜੀ, ਸਾਰੇ ਪਿੰਡ ਪਿੰਡ ਨੂੰ ਆ- ਬੇਨਤੀ ਆ, ਸਾਡਾ ਸਹਿਯੋਗ ਦਿਓ। ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ, ਸਾਰੇ ਸਾਡੇ ਨਾਲ ਸਹਿਯੋਗ ਕਰਨ ਤੇ ਆ ਕੇ ਆਪਾਂ ਹੋਰ ਵਧਾ।
ਅਸੀਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਤੇ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਤੇ ਐਡਾ ਵੱਡਾ ਉਪਰਾਲਾ ਕੀਤਾ। ਬਾਬਾ ਜੋਧਾ ਰਾਮ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਤੇ ਇੰਨਾ ਸਹਿਯੋਗ ਦਿੱਤਾ। ਪਹਿਲੀ ਵਾਰ ਆਪਣੇ ਪਿੰਡ ਕੈਂਪ ਲੱਗਾ ਤੇ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਵਾ।
ਕਿੰਨੇ ਦਿਨਾਂ ਦਾ ਕੈਂਪ ਆ ਔਰ ਕਿੰਨਾ ਹੋਰ ਚੱਲੇਗਾ, ਕਿੰਨਾ ਚਿਰ ਚੱਲ ਚੁੱਕਾ?
ਆਪਣਾ ਹੀ ਕੈਂਪ ਦੋ ਮਹੀਨਿਆਂ ਦਾ ਕੈਂਪ ਆ। ਬਾਈ ਕੋਚ ਸੋਨੀ ਕੋਟ ਕਰੋੜ ਜੀ ਲਵਾ ਰਹੇ ਆ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋਰ ਚੱਲਣਾ ਵਾ। ਕੈਂਪ ਦੇ ਵਿੱਚ ਆਪਾਂ ਨੂੰ ਪ੍ਰੋਪਰ ਡਾਈਟ ਦਿੱਤੀ ਜਾਂਦੀ ਆ, ਜਿਵੇਂ ਕਿ ਕਾਲੇ ਛੋਲੇ, ਕੇਲੇ, ਦੁੱਧ। ਬਹੁਤ ਸਹਿਯੋਗ ਦੇ ਰਹੀ ਆ ਕਮੇਟੀ।
ਮੈਂ ਇਹੀ ਧੰਨਵਾਦ ਕਰਦਾ ਹਾਂ, ਇਹ ਜਿਹੀਆਂ ਕਮੇਟੀਆਂ ਹੋਣ। ਇਹ ਕੈਂਪ ਫ੍ਰੀ ਆ ਜੀ, ਡਾਈਟ ਫ੍ਰੀ ਆ ਜੀ। ਇੱਥੇ ਇਹ ਜਿਹਾ ਕੈਂਪ ਕਿਤੇ ਮੋਗੇ ਜ਼ਿਲ੍ਹੇ 'ਚ ਨਹੀਂ ਲੱਗਿਆ ਜੀ ਤੇ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ।
ਇਸ ਕੋਈ ਆਪਾਂ ਦੇ ਨਹੀਂ ਸਕਦੇ। ਅੱਜ ਦੇ ਟਾਈਮ ਦੇ ਵਿੱਚ ਹਰੇਕ ਹੀ ਪੜ੍ਹਿਆ ਲਿਖਿਆ ਇਨਸਾਨ ਆ ਤੇ ਆਪਦੀ ਸੋਚ ਰੱਖਦਾ ਵਾ, ਪਰ ਜਿਹੜਾ ਪੰਜਾਬ ਦੇ ਹਾਲਾਤ ਆ, ਜਿਨ੍ਹਾਂ ਨੂੰ ਦੇਖ ਕੇ ਹਰੇਕ ਇਨਸਾਨ ਨੂੰ ਡਰ ਲੱਗਦਾ, ਕਿਤੇ ਨਸ਼ਾ ਚੱਲ ਰਿਹਾ, ਕਿਤੇ ਕੁਛ ਚੱਲ ਰਿਹਾ, ਕਿਤੇ ਚੋਰੀ, ਬਹੁਤ ਜ਼ਿਆਦਾ ਜਿਹੜਾ ਸਿੱਖਿਆ ਦੀ ਘਾਟ ਆ ਨੌਜਵਾਨਾਂ ਨੂੰ। ਪਰ ਜਿਹੜੇ ਇਹੋ ਜਿਹੇ ਮੌਕੇ ਮਿਲਦੇ ਰਹਿੰਦੇ ਆ ਖਿਡਾਰੀਆਂ ਨੂੰ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ, ਜਿਹਦੇ ਨਾਲ ਆਪਣੇ ਦੋ ਦੋ ਕਰਕੇ, ਚਾਰ ਚਾਰ ਕਰਕੇ ਮੁੰਡੇ ਆਪਣੇ ਨਾਲ ਜੁੜਦੇ ਰਹਿਣਗੇ ਤੇ ਨਸ਼ਿਆਂ ਤੋਂ ਜਾਂ ਹੋਰ ਜਿਹੜੇ ਆਪਣੇ ਐਬ ਆ ਉਹਨਾਂ ਤੋਂ ਦੂਰ ਰਹਿਣਗੇ।
ਵਿੱਚ ਜਿਮ ਹੈ ਨਹੀਂ ਗੀ, ਇਹਦਾ ਪ੍ਰਬੰਧ ਚਾਹੀਦਾ ਸਾਨੂੰ। ਤੇ ਇੱਕ ਸਾਡੇ ਗਰਾਊਂਡ ਦੇ ਵਿੱਚ ਦੀ ਭਰਤੀ ਪੈਣ ਵਾਲੀ, ਇਹਦੇ ਵਿੱਚ ਰੋਡ ਬਹੁਤ ਆ, ਖਿਡਾਰੀਆਂ ਦੇ ਪੈਰਾਂ ਦੇ ਵਿੱਚ ਰੋਡ ਬਹੁਤ ਵੱਜਦੇ ਆ। ਹਾਂਜੀ।
ਗ੍ਰਾਮ ਪੰਚਾਇਤ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ, ਮਿਲ ਰਿਹਾ ਕੋਈ?
ਹਾਂਜੀ, ਉਹਨਾਂ ਦੀ ਸਹਿਯੋਗ ਮਿਲ ਰਿਹਾ ਜੀ ਤੇ ਉਹਨਾਂ ਨੂੰ ਇਹੀ ਬੇਨਤੀ ਆ ਵੀ ਭਰਤੀ ਪਵਾ ਦੇਣ ਸਾਨੂੰ ਇੱਥੇ ਗਰਾਊਂਡ ਦੇ ਵਿੱਚ ਤੇ ਬਈ ਖਿਡਾਰੀਆਂ ਦੇ ਰੋਡ ਨਾ ਵੱਜਣ।